ਧਰੇੜੀ ਜੱਟਾਂ ਟੋਲ ਪਲਾਜ਼ੇ ਤੋਂ ਦੋਸਤੋ ਤੁਹਾਡੇ ਨਾਲ ਮੈਂ ਜੁੜ ਰਿਹਾ ਹਾਂ। ਮੇਰੇ ਨਾਲ ਕਿਸਾਨ ਨੇ, ਜਿਹੜੇ ਕਿਸਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ ਸਵਾਲ ਪੁੱਛਣ ਚੱਲੇ ਸੀ, ਪਰ ਹਰਿਆਣਾ ਦੇ ਜਿਹੜੇ ਉੱਥੇ ਧਰਨੇ ਦੇ ਉੱਪਰ ਬੈਠੇ ਹੋਏ ਕਿਸਾਨ ਨੇ ਹਰਿਆਣਾ ਸ਼ੰਭੂ ਬਾਰਡਰ ਦੇ ਉੱਪਰ, ਉਹਨਾਂ ਕਿਸਾਨਾਂ ਵੱਲੋਂ ਤੇ ਹੋਰ Punjab ਦੇ ਕਿਸਾਨਾਂ ਵੱਲੋਂ ਇੱਕ ਵੱਡਾ ਕਾਫਲਾ ਬਣਾ ਕੇ ਪਟਿਆਲੇ ਵੱਲ ਵਧਿਆ ਜਾ ਰਿਹਾ ਸੀ, ਜਿੱਥੇ ਪ੍ਰਸ਼ਾਸਨ ਵੱਲੋਂ, Punjab ਪੁਲਿਸ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਰੋਕ ਲਿਆ ਗਿਆ ਕਿਸਾਨਾਂ ਨੂੰ। ਕਿਸਾਨ ਮੇਰੇ ਨਾਲ ਨੇ। ਫਿਰ ਸਤਪਾਲ ਜੀ, ਉਹ ਤਾਂ ਕਹਿੰਦੇ ਅੱਗੇ ਨਹੀਂ ਜਾਣ ਦੇਣਾ ਤੁਹਾਨੂੰ, ਅੱਗੇ ਆ ਜਾਓ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਦੇਖੋ, ਅਸੀਂ ਵੀ ਦੇਸ਼ ਦੇ ਨਾਗਰਿਕ ਹਾਂ, ਅਸੀਂ ਵੀ Modi ਦੇ ਵਿਚਾਰ ਸੁਣਨੇ ਸੀਗੇ, ਅਸੀਂ ਵੀ ਦੇਸ਼ ਦੇ ਵਾਸੀ ਆ, ਸਾਨੂੰ ਕੀ ਨਹੀਂ ਜਾਣ ਦਿੰਦੇ?
ਜੀ। ਹਾਂ,
ਦੇਖੋ, ਸਾਡੇ ਪ੍ਰਧਾਨ ਜੀ, ਜਿਹੜਾ ਪ੍ਰਧਾਨ ਸਾਰੇ ਜਿੱਦਾਂ ਸਾਡੇ ਆਗੂ ਸਾਨੂੰ ਕਹਿਣਗੇ, ਅਸੀਂ ਉਹਨਾਂ ਦੀ ਦਿਸ਼ਾ ਨਿਰਦੇਸ਼ ਤਹਿਤ ਚੱਲ ਰਹੇ ਹਾਂ।
ਤੁਸੀਂ ਵਿਚਾਰ ਨਹੀਂ ਨਾ ਕਹਿੰਦੇ ਸੁਣਨੇ ਸੀ, ਤੁਸੀਂ ਤਾਂ ਕਹਿੰਦੇ ਜਿਹੜੇ ਵਿਚਾਰ Modi ਸਾਹਿਬ ਨੇ ਦੱਸਣੇ ਸੀ ਉਹ ਵਿਚਾਰਾਂ ਦੇ ਵਿੱਚ ਖਲਲ ਪਾਉਣਾ ਸੀ ਤੁਸੀਂ।
ਅਸੀਂ ਸਵਾਲ, ਹਾਂ, ਅਸੀਂ ਸਵਾਲ ਕਰਨੇ ਖਲਲ ਪਰ ਨਹੀਂ, ਖਲਲ ਨਹੀਂ, ਉਹ ਜਿਹੜੇ ਅਸੀਂ ਸਵਾਲ ਪੁੱਛਣੇ ਉਸ ਜਵਾਬ ਨਹੀਂ ਦਿੰਦੇ ਸਾਨੂੰ। ਅਸੀਂ ਤਾਂ ਆਪਣੇ ਸਵਾਲ ਪੁੱਛਣੇ ਸੀਗੇ ਨਾ। 750 ਕਿਸਾਨ ਸ਼ਹੀਦ ਹੋ ਗਏ ਸਾਡੇ, ਸ਼ੁਭਕਰਨ ਸ਼ਹੀਦ ਹੋਇਆ, ਗੱਡੀਆਂ ਸਾਡੀਆਂ ਤੋੜੀਆਂ ਗਈਆਂ, ਅੱਥਰੂ ਗੈਸ ਦੇ 20,000 ਗੋਲੇ ਸਾਡੇ ਤੇ ਗੇਰੇ ਗਏ। ਉਹਨਾਂ ਦੇ ਜਵਾਬ ਅਸੀਂ ਮੰਗਣੇ ਸੀਗੇ, ਇਸ ਕਰਕੇ ਸਾਨੂੰ ਰੋਕਿਆ ਗਿਆ ਰਸਤੇ 'ਚ।
ਸਾਡੇ ਨਾਲ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਜੋਰਾ ਸਿੰਘ ਬਲਬੇੜਾ। ਬਲਬੇੜਾ ਸਾਹਿਬ ਇੱਥੇ ਆ ਜਾਓ, ਅੱਗੇ ਆ।
ਪ੍ਰਧਾਨ ਜੀ ਆ ਜਾਓ।
ਹੁਣ ਫਿਰ ਕੋਈ ਮੀਟਿੰਗ ਵੀ ਕਹਿੰਦੇ ਪ੍ਰਸ਼ਾਸਨ ਨਾਲ ਹੈ, ਕੀ ਕਰੋਗੇ ਅੱਗੇ?
ਹਾਂਜੀ, ਹੁਣ ਮੀਟਿੰਗ ਚੱਲ ਰਹੀ ਹੈ। ਮੀਟਿੰਗ ਤੋਂ ਬਾਅਦ ਜਿਵੇਂ ਸਾਨੂੰ ਹੁਕਮ ਹੋਏਗਾ, ਅਸੀਂ ਫਿਰ ਆਪਣੇ ਲੀਡਰਾਂ ਦੇ ਹੁਕਮ ਦੇ ਫੁੱਲ ਚੜਾਵਾਂਗੇ।
ਅਸੀਂ ਸਵਾਲ ਹੀ ਪੁੱਛਣੇ ਸੀ ਜਾਂ ਫਿਰ Modi ਮੁਰਦਾਬਾਦ ਦੇ ਨਾਅਰੇ ਮਾਰਨੇ ਸੀ?
ਨਹੀਂ, ਅਸੀਂ ਮੁਰਦਾਬਾਦ ਦੇ ਨਾਅਰੇ ਤਾਂ ਪਹਿਲਾਂ ਵੀ ਮਾਰੇ Modi ਕੋਲੋਂ।
ਅੱਛਾ,
ਅਸੀਂ ਤਾਂ ਸਵਾਲਾਂ ਦੇ ਜਵਾਬ ਪੁੱਛਣੇ ਤੇ ਉਹਨਾਂ ਨੂੰ ਵੀ ਸਾਨੂੰ ਕਿਉਂ ਰੋਕਿਆ ਗਿਆ, ਵੀ ਸਾਡੀ ਰਾਜਧਾਨੀ ਨਹੀਂ ਹੈ ਦਿੱਲੀ।
BJP ਵਾਲੇ ਕਹਿੰਦੇ ਨੇ, ਅੱਜ ਵੀ ਇੱਕ ਲੀਡਰ ਦਾ ਬਿਆਨ ਆਇਆ ਫਤਿਹਗੜ੍ਹ ਸਾਹਿਬ ਤੋਂ ਨੇ ਲੀਡਰ ਉਹ BJP ਦੇ, ਉਹ ਕਹਿੰਦੇ ਕਿ ਇਹ ਕਿਸਾਨ ਨਹੀਂ, ਕਿਸਾਨਾਂ ਦੇ ਰੂਪ ਦੇ ਵਿੱਚ ਇਹ ਗੁੰਡੇ ਨੇ ਇਕੱਠੇ ਹੋਏ ਹੋਏ, ਗੁੰਡਿਆਂ ਦੇ ਹੱਥਾਂ ਦੇ ਵਿੱਚ ਡੰਡੇ ਨੇ, ਇਹਨਾਂ ਡੰਡਿਆਂ ਦੇ ਵਿੱਚ ਝੰਡੇ ਪਾਏ ਹੋਏ ਨੇ, ਅਸੀਂ ਦੇਖ ਲਾਂਗੇ ਜਿਵੇਂ ਅਸੀਂ ਪਹਿਲਾਂ ਭਜਾਏ ਨੇ, ਹੁਣ ਫਿਰ ਭਜਾਵਾਂਗੇ ਅਸੀਂ ਕਿਸਾਨਾਂ ਨੂੰ।
ਅਸੀਂ ਤਾਂ ਤਾਂ ਹੀ ਜਾ ਰਹੇ ਹਾਂ ਜੇ ਉਹ ਗੁੰਡੇ ਕਹਿੰਦੇ ਆ ਸਾਨੂੰ। ਅਸੀਂ ਉਹਨੂੰ ਪੁੱਛਦੇ ਜਾ ਕੇ ਵੀ ਭਾਈ ਸਾਡੇ ਕੋਲ ਗੁੰਡਿਆਂ ਵਾਲੇ ਕੀ ਚਾਲ ਚੱਲਣ ਹੈ। ਅਸੀਂ ਦੇਖੋ ਜਿਹੜੀ ਜਥੇਬੰਦੀਆਂ ਦਾ ਰੋਲ ਨਿਭਾ ਰਹੇ ਹਾਂ। Modi ਨੂੰ ਇਹੀ ਸਵਾਲ ਪੁੱਛਣੇ ਸੀ ਅੱਜ ਜਾ ਕੇ ਅਸੀਂ ਵੀ ਤੁਸੀਂ ਕਾਹ ਤੇ ਸਾਨੂੰ ਗੁੰਡੇ ਕਹਿੰਦੇ ਆ? ਵੀ ਦੇਖੋ ਅਸੀਂ ਦੇਸ਼ ਦੀ ਸੇਵਾ ਨਹੀਂ ਕਰਦੇ, ਅਸੀਂ ਦੇਸ਼ ਦੀ ਸੇਵਾ ਕਰਦੇ ਆਏ ਹਾਂ। ਵੀ ਗੁੰਡਿਆਂ ਵਾਲੇ ਕਿਹੜੇ ਸਾਡੇ ਚ ਉਹ ਹੈ? ਵੀ ਸਾਡੇ ਕੋਲ ਦੇਖੋ ਝੰਡੇ ਹੈ, ਕੋਈ ਸਾਡੇ ਕੋਲ ਰਾਫਲਾਂ ਨਹੀਂ ਹੈਗੀ, ਕੋਈ ਗੋਲੇ ਨਹੀਂ ਹੈਗੇ। ਅਸੀਂ ਜਿਹੜੀ Modi ਨੇ ਸਾਡੀ ਮੰਗਾਂ ਮੰਨੀਆਂ ਹੋਈ ਸੀ, ਉਹ ਉਹਨਾਂ ਨੂੰ ਯਾਦ ਕਰਾਉਣ ਵਾਸਤੇ, ਲਾਗੂ ਕਰਾਉਣ ਵਾਸਤੇ ਦਿੱਲੀ ਚੱਲੇ ਸੀ, ਪਰ ਸਾਨੂੰ ਉਹਨਾਂ ਨੇ ਦਿੱਲੀ ਜਾਣ ਨਹੀਂ ਦਿੱਤਾ।
ਹੰਸ ਰਾਜ ਹੰਸ ਕਹਿੰਦੇ ਨੇ 1 ਤਰੀਕ ਨੂੰ ਵੋਟਾਂ ਪਾ ਦਿਓ ਸਾਨੂੰ, 2 ਤਰੀਕ ਨੂੰ ਕਿਸਾਨਾਂ ਨੂੰ ਮੈਂ ਦੇਖ ਲੂੰਗਾ।
ਅਸੀਂ ਆਪੇ ਵਗ ਜਾਂਗੇ ਹੰਸ ਰਾਜ ਕੋਲ, ਉਹ ਜਿੱਥੇ ਮਰਜ਼ੀ ਬੁਲਾ ਲੇ ਸਾਨੂੰ, ਦੇਖ ਲੈ। ਅਸੀਂ ਹੁਣ ਆ ਗਏ, ਅਸੀਂ ਤਾਂ Modi ਕੋਲ ਤਾਂ ਹੀ ਜਰ ਤੇ ਲੈ ਭਾਈ ਦੇਖ ਲਓ ਸਾਨੂੰ, ਵੀ ਤੁਸੀਂ ਦੇਖੋ ਆ ਜਾਓ। ਅਸੀਂ ਤਾਂ ਉਹਨੂੰ ਵੀ ਕਹਿੰਦੇ ਆ 28 ਤਰੀਕ ਨੂੰ ਇਹਨਾਂ ਦੇ।
ਹੰਸ ਰਾਜ ਹੰਸ ਕਹਿੰਦਾ ਕਿ ਮੇਰੇ ਗਰਦਨ ਦੇ ਉੱਪਰ ਇਹਨਾਂ ਨੇ ਪੈਰ ਰੱਖਿਆ ਹੋਇਆ, ਮੈਂ ਕਰਾਂ ਤਾਂ ਕਰਾਂ ਕੀ? ਕਹਿੰਦੇ ਪ੍ਰਚਾਰ ਹੀ ਨਹੀਂ ਮੈਨੂੰ ਕਰਨ ਦਿੰਦੇ। ਕਹਿੰਦੇ ਜਦੋਂ ਮੈਂ ਬਿਆਨ ਦੇਤਾ ਕਿਸਾਨਾਂ ਬਾਰੇ ਕੁਛ, ਸਾਰੇ ਬੁੱਧੀਜੀਵੀ ਬੋਲ ਪਏ, ਸਾਰੇ ਕਿਸਾਨ ਬੋਲ ਪਏ, ਸਾਰਾ Punjab ਬੋਲ ਲਿਆ। ਜਿਹੜੀ ਕਹਿੰਦੇ ਕਿ ਮੇਰੇ ਨਾਲ ਹੋ ਰਹੀ ਹੈ, ਉਹਨੂੰ ਕੋਈ ਸੁਣਦਾ ਕੋਈ ਨਹੀਂ।
ਨਹੀਂ, ਉਹਦੇ ਨਾਲ ਕੀ ਹੋ ਰਹੀ ਹੈ ਉਹ ਪੁੱਛੇ ਜਾ ਕੇ BJP ਨੂੰ ਵੀ ਕੀ ਹੋ ਰਹੀ ਹੈ।
ਜੀ।
ਅਸੀਂ ਤਾਂ ਇਹੀ ਕਹਿੰਦੇ ਆ ਉਹਨੂੰ ਵੀ ਭਾਈ ਸਾਡੇ ਕੋਲ ਆਏ ਆ ਤੁਸੀਂ, ਵੀ ਸਾਨੂੰ ਕਿਉਂ ਰੋਕਿਆ, ਵੀ ਸਾਡੇ ਕਿਉਂ ਗੋਲੀਆਂ ਚਲਾਈਆਂ ਗਈਆਂ, ਇਹੀ ਗੱਲ ਪੁੱਛਦੇ ਆ ਅਸੀਂ। ਇਹ ਚ ਬੋਲੋ ਕੀ ਅਸੀਂ ਗਲਤ ਕਹਿ ਰਹੇ ਹਾਂ? ਉਹਨੂੰ ਦੱਸਣਾ ਚਾਹੀਦਾ ਵੀ ਕਿਉਂ ਗੋਲੀਆਂ ਚਲਾਈ ਉਹਨਾਂ, ਵੀ ਕਿਉਂ ਸਾਨੂੰ ਰੋਕਿਆ ਗਿਆ।
ਹੰਸ ਰਾਜ ਹੰਸ ਨੂੰ।
ਹਾਂ, ਹੰਸ ਰਾਜ ਨੂੰ, ਹੰਸ ਨੂੰ ਵੀ, ਇਹ ਅੱਜ Modi ਸਾਹਿਬ ਨੂੰ ਵੀ ਇਹੀ ਪੁੱਛਣ ਜਾ ਰਹੇ ਸੀ, ਸਾਡਾ ਪ੍ਰਧਾਨ ਮੰਤਰੀ ਹੈ, ਵੀ ਸਾਨੂੰ ਬੁਲਾਉਣਾ ਚਾਹੀਦਾ, ਉਹਨੇ ਸੱਦਾ ਦਿੱਤਾ ਵੀ ਕਿਸਾਨਾਂ ਨੂੰ ਆਓ।
ਇੱਕ ਗੱਲ ਹੋਰ ਕਹਿੰਦੇ ਨੇ, ਕਹਿੰਦੇ ਲਾਠੀਆਂ ਵੱਜਦੀਆਂ ਨੇ ਕਿਸਾਨਾਂ ਦੇ ਫਿਰ ਭੱਜ ਜਾਂਦੇ ਨੇ।
ਨਾ ਭੱਜेंगे ਕਿਉਂ? ਅਸੀਂ ਤਾਂ ਇਹਨਾਂ ਦੇ ਨਾਲ ਖੜੇ, ਅਸੀਂ ਤਾਂ ਜਦ ਨਹੀਂ ਭੱਜੇ ਜਦ ਇਹਨਾਂ ਨੇ ਗੋਲੀਆਂ ਚਲਾਈਆਂ, ਜਦ ਵੀ ਅਸੀਂ ਤਾਂ ਉੱਥੇ ਕਤਾਰਾਂ ਲਾ ਕੇ ਖੜੇ ਰਹੇ ਵੀ ਆਓ ਭਾਈ ਕਿਸਾਨ ਖੜੇ ਆ, ਚਲਾਓ ਗੋਲੀਆਂ ਦਿਲ ਖੋਲ ਕੇ ਆਪਣਾ। ਅਸੀਂ ਗੋਲੀਆਂ ਤੇ ਨਹੀਂ ਡਰਦੇ ਇਹਨਾਂ ਦੇ, ਨਾ ਇਹਨਾਂ ਦੀ ਲਾਠੀਆਂ ਦੇ ਡਰਦੇ। ਦੇਖੋ ਅਸੀਂ ਖੜੇ ਆ, ਚਲਾ ਲੈਣ ਲਾਠੀਆਂ ਜਿਹੜੀ ਚਲਾਣੀਆਂ, ਅਸੀਂ ਖੜੇ ਆ ਡਟੇ ਹੋਏ ਹਾਂ।
ਜੀ।
ਅਸੀਂ ਤਾਂ ਕਹਿੰਦੇ ਵੀ ਸਾਨੂੰ ਜਾਣ ਦਿਓ Modi ਕੋਲ, ਅਸੀਂ Modi ਨੂੰ ਜਾ ਕੇ ਸਵਾਲ ਪੁੱਛਾਂਗੇ।
ਜਿੱਥੇ ਜਿੱਥੇ ਵੀ ਪ੍ਰਧਾਨ ਮੰਤਰੀ ਜਾਣਗੇ Punjab ਦੇ ਵਿੱਚ, ਉੱਥੇ ਉੱਥੇ ਤੁਸੀਂ ਵਿਰੋਧ ਕਰੋਗੇ।
ਹਾਂ, ਜਿੱਥੇ ਜਿੱਥੇ ਜਾਣਗੇ ਪ੍ਰਧਾਨ ਮੰਤਰੀ ਉੱਥੇ ਉੱਥੇ ਅਸੀਂ ਵਿਰੋਧ ਕਰਨਗੇ, ਸਾਡਾ ਫਰਜ਼ ਬਣਦਾ ਵਿਰੋਧ ਕਰਨ ਦਾ। ਵਿਰੋਧ ਕੀ, ਸਵਾਲ ਪੁੱਛਣੇ ਅਸੀਂ, ਵਿਰੋਧ ਵੀ ਕੀ ਇਹ ਚ? ਉਹਨੂੰ ਸਵਾਲ ਪੁੱਛਣੇ ਆ ਵੀ ਸਾਡੇ ਸਵਾਲਾਂ ਦੇ ਜਵਾਬ ਦਿਓ ਵੀ ਸਾਡੇ
ਮਨ ਕੀ ਬਾਤ ਕਰਦੇ ਤਾਂ ਹੈ ਨਹੀਂ Modi ਸਾਹਿਬ, ਉਹ ਦੱਸਦੇ ਨੇ ਸਾਰਾ ਕੁਝ, ਮਨ ਦੀਆਂ ਗੱਲਾਂ ਤੁਸੀਂ ਸੁਣਿਆ ਕਰੋ ਤੁਸੀਂ।
ਮਨ ਦੀ ਬਾਤ। ਉਹ ਮਨ ਦੀ ਗੱਲ ਕਰਨ ਫਿਰ ਆ ਕੇ, ਉਹ ਦੱਸਣ ਮਨ ਦੀ ਗੱਲ। ਉਹ ਚੋਰੀਆਂ ਕਰਦੇ ਆ, ਮਨ ਦੀ ਗੱਲ ਸਾਹਮਣੇ ਨਹੀਂ ਕਰਦੇ ਆ ਕੇ।
ਤੁਸੀਂ ਸੁਣੀ ਹੈ ਕਦੇ ਮਨ ਕੀ ਬਾਤ?
ਭਾਈ ਅਸੀਂ ਤਾਂ ਸੁਣੀ ਨਹੀਂ ਉਹਦੀ ਮਨ ਦੀ ਗੱਲ ਕਦੇ, ਵੀ ਕਦ ਉਹਨਾਂ ਨੇ ਮਨ ਦੀ ਗੱਲ ਕਰੀ ਹੈ। ਹਾਂ, ਇਹ ਤਾੜੀਆਂ ਤਾਂ ਖੜਕਾਉਂਦਾ ਸੀ, ਤਾੜੀਆਂ ਖਾਲੀਆਂ ਤਾੜੀਆਂ ਤਾੜੀਆਂ ਖੜਕਾਈਆਂ, ਹੋਰ ਤਾਂ ਅਸੀਂ ਉਹਦੀ ਕੋਈ ਮਨ ਦੀ ਗੱਲ ਨਹੀਂ ਸੁਣੀ ਹੈਗੀ। ਕੋਈ ਰੁਜ਼ਗਾਰ ਨਹੀਂ ਦਿਆ ਸਾਨੂੰ ਕੋਈ। ਸਾਡੇ ਜਿਹੜੇ ਕਹਿੰਦਾ ਸੀ 15-15 ਲੱਖ ਖਾਤਿਆਂ 'ਚ ਪਾਵਾਂਗੇ, ਸਾਡੇ ਕੋਈ ਪੈਸਾ ਨਹੀਂ ਖਾਤਿਆਂ 'ਚ ਆਇਆ। ਇਹ ਝੂਠੀ ਸਰਕਾਰ ਹੈ, ਝੂਠ ਬੋਲਦੀ ਹੈ, ਇਹਦਾ ਕੋਈ ਵਿਸ਼ਵਾਸ ਨਹੀਂ ਹੈਗਾ। ਅਸੀਂ ਤਾਂ ਇਹੀ ਜਨਤਾ ਨੂੰ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੀ ਗੱਲਾਂ 'ਚ ਨਾ ਆਉਣ, ਵੀ ਅੱਗੇ ਵਾਸਤੇ ਇਹਨਾਂ ਨੂੰ ਕੋਈ ਵੋਟ ਨਾ ਪਾਉਣ।
ਜੀ ਮੇਰੇ ਜੀ ਜੀ, ਮੇਰੇ ਨਾਲ ਜੋਰਾ ਸਿੰਘ ਬਲਵੇੜਾ, ਜਿਹੜੇ ਸਿੱਧੂਪੁਰ ਯੂਨੀਅਨ ਦੇ ਪਟਿਆਲਾ ਜ਼ਿਲ੍ਹੇ ਦੇ ਪ੍ਰਧਾਨ ਨੇ, ਸਤਪਾਲ ਸਿੰਘ ਜੀ ਬਹਾਦਰਗੜ੍ਹ ਤੋਂ, ਹੋਰ ਤਮਾਮ ਕਿਸਾਨ ਮੇਰੇ ਨਾਲ ਮੌਜੂਦ ਸੀ। ਇਸ ਵੇਲੇ ਮੈਂ ਧਰੇੜੀ ਜੱਟਾਂ ਟੋਲ ਪਲਾਜ਼ੇ ਦੇ ਉੱਪਰ ਖੜਿਆ ਸੀ, ਜਿੱਥੇ ਕਿਸਾਨ ਆਪਣਾ ਵਿਰੋਧ ਕਰ ਰਹੇ ਨੇ ਕਿ ਸਾਨੂੰ ਕਿਉਂ ਨਹੀਂ ਜਾਣ ਦਿੱਤਾ ਗਿਆ, ਦੇਸ਼ ਦਾ ਪ੍ਰਧਾਨ ਮੰਤਰੀ ਜਿੱਥੇ ਆ ਰਿਹਾ, ਅਸੀਂ ਆ ਕੇ ਸਵਾਲ ਪੁੱਛਾਂਗੇ ਉਸ ਨੂੰ।